ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to my new vlog. ਤੁਸੀਂ ਦੇਖ ਸਕਦੇ ਹੋ ਆਹ ਸੂਟ ਰਾਤ ਪ੍ਰੈਸ ਕਰਿਆ ਦਾ, ਸਹਿਜ ਕਲੇਸ਼ ਕਰ ਰਹੀ ਸੀ ਮੇਰੇ ਨਾਲ। ਤੇ ਚੱਲਦੇ ਹਾਂ ਜੀ ਆਪਾਂ, ਠੀਕ ਹੈ। ਕੋਤਵਾਲੀ ਸਾਹਿਬ ਗੁਰਦੁਆਰੇ 'ਚ ਵੀ ਜਾਵਾਂਗੇ ਜੇ ਹੋਇਆ, ਉੱਥੇ ਜਾਵਾਂਗੇ। ਵਲੌਗ 'ਚ ਬਣੇ ਰਹੋ, ਵਲੌਗ।
ਅੱਗੇ ਆਉਂਦੇ ਹੁੰਦੇ ਟ੍ਰੇਨਾਂ 'ਚ ਇੱਥੇ ਮੋਰਿੰਡੇ ਉੱਥੇ ਉਤਰਦੇ ਤੇ।
ਹਾਂਜੀ, ਹੁਣ ਆ ਚੁੱਕੇ ਜੀ ਮੋਰਿੰਡੇ। ਆ ਦੇਖੋ ਮੋਰਿੰਡੇ, ਇਹ ਆਪਾਂ ਮੋਰਿੰਡੇ ਖੜ੍ਹੇ ਆ, ਇੱਥੇ ਬੱਸ ਦਾ ਵੇਟ ਕਰਦੇ ਆ, ਆਊਗੀ ਬੱਸ ਫਿਰ ਜਾਵਾਂਗੇ ਪਥਰੇੜੀਆਂ। ਆ ਮੋਰਿੰਡਾ ਸ਼ਹਿਰ ਹੈ ਜੀ, ਦੇਖੋ ਸਾਹਮਣੇ ਆਹ ਮੋਰਿੰਡੇ ਦੀ ਰੌਣਕ ਚਹਿਲ ਮਹਿਲ ਹੈ। ਮੋਰਿੰਡਾ ਬਾਗਾਂ ਵਾਲਾ ਵੀ ਕਿਹਾ ਜਾਂਦਾ ਹੈ ਇਹਨੂੰ। ਆ ਵੇਖੋ, ਆਹ ਸਾਧੂ ਸਿੰਘ ਦਾ ਢਾਬਾ ਲਿਖਿਆ ਹੋਇਆ ਜਿੱਥੇ ਇਹਦੀ ਮੈਂ ਗੱਲ ਸੁਣਾਉਂਦੀ ਸੀਗੀ ਤੁਹਾਨੂੰ। ਇੱਥੇ ਸ਼ਾਇਦ ਬਾਬਾ ਦਿਖੇ ਵੀ ਤੁਹਾਨੂੰ ਵੀਡੀਓ 'ਚ, ਸ਼ਾਇਦ ਹੋ ਸਕਦਾ ਨਾ ਵੀ ਦਿਖੇ, ਕਿਆ ਪਤਾ ਵਿਚਾਰਾ ਬਾਬਾ ਜਿਹੜਾ ਹੈਗਾ। ਤਾਂ ਦੇਖੋ ਕਿੰਨੀ ਰੌਣਕ ਮੇਲਾ ਹੈ ਇੱਥੇ, ਹੈ ਨਾ, ਕਿੰਨੀ ਰੌਣਕ। ਬੱਸ 'ਚ ਬੈਠੇ ਜੀ ਆਪਾਂ, ਠੀਕ ਹੈ। ਹੁਣ ਬੱਸ ਚੱਲਣ ਵਾਲੀ ਹੈ ਬਸ ਇਹ।
ਕਰ ਮੈਂ ਮਾਂਜਾ ਵੀ ਲੈਣਾ ਉੱਪਰ ਵੀ ਆਇਓ।
ਹਾਂਜੀ, ਅਸੀਂ ਉੱਥੋਂ ਆ ਚੁੱਕੇ ਹੈ ਜੀ, ਠੀਕ ਹੈ। ਉੱਥੋਂ ਮੈਂ ਆ ਚੁੱਕੀ ਹਾਂ। ਮੈਂ ਉੱਥੇ ਦੀ ਰੀਲ ਨਹੀਂ ਬਣਾਈ ਹੈਗੀ, ਵੀਡੀਓ ਨਹੀਂ ਬਣਾਈ ਹੈਗੀ।
ਠੀਕ ਹੈ, ਭੁੱਲ ਗਈ ਮੈਂ ਭੁੱਲ ਗਈ ਹਨਾ।
ਇਹ ਮੇਨ ਰੋਡ ਹੈ ਮੰਡਾ ਦਾ, ਆਹ ਸਿੰਗਲ ਰੋਡ ਹੈ ਇਹ। ਕਿਹੜਾ ਦੱਸਾਂ ਤੁਹਾਨੂੰ, ਜਿਹੜਾ ਅੰਮ੍ਰਿਤਸਰ ਵੱਲ ਜਾਂਦਾ।
ਭਾਈ ਐਂ ਕਰਦੇ ਆ ਲੋਕ, ਕਿਆ ਕਰੀਏ।
ਆਹ ਚੁੰਨੀ ਤੋਂ ਮੋਰਿੰਡੇ ਨੂੰ ਜਾਂਦਾ ਅਤੇ ਆਹ ਇਹਦੇ ਆਹ ਜਿਹਨੇ ਉਹ ਲੈਣਾ ਹੋਵੇ ਖਾਲੀ ਖੁਲੀ ਪਿਆ ਸਮਾਨ।
ਨਾ ਨਾ, ਮੈਂ ਨੀ।
ਆਹ ਦੇਖੋ ਸਹਿਜ ਕੇਲਾ ਖਾ ਰਹੀ ਹੈ ਜੀ।
ਉਹ ਤਾਂ ਸਾਰੀ ਲਾਣੀ 50-50 ਫਾਇਦੇ ਸਟਾਫ ਸਭ ਕਰਦਾ ਤਾ ਹਨਾ।
ਸਹਿਜ ਕੇਲੇ ਦੀ ਸ਼ੌਕੀਨ ਬਹੁਤ ਜ਼ਿਆਦਾ। ਸਾਹਮਣੇ ਦੇਖੋ ਤੌਲੀਏ ਟੰਗੇ ਹੋਏ ਆ ਲੋਕ ਇੱਥੇ, ਅਤੇ ਚਹਿਲ ਪਹਿਲ ਦੇਖੋ ਕਿੰਨੀ ਹੈ, ਦੁਨੀਆ ਇੱਥੇ ਆ ਰਹੀ, ਉੱਧਰ ਜਾ ਰਹੀ ਹੈ।
ਕਿਆ ਕਰਨਾ ਤਾ, ਮੈਂ ਨੀ ਕੁਝ ਆਏ ਤਾਂ ਸਾਰੀਆਂ ਨੇ ਪਾਰਟੀਆਂ ਦੀਆਂ ਨੇ, ਸਾਰੀ ਗਲੀ ਲਈ ਜਾਣਾ ਭਾਜੀ ਬੁੜੀਆਂ ਦੀ ਬਹੂਆਂ ਰਾਜਵੀਰ ਸਭ ਫਲਾਣੇ ਨੇ ਐਂ ਕਰਿਆ, ਜਿਹੜਾ ਕਰਦੇ ਨਾ ਪਤਾ ਫੇਰ ਲੱਗਦਾ।
ਹੁਣ ਜੀ ਹੁਣ ਆ ਬੈਠੇ ਅਸੀਂ ਮਾਇਆ ਧੀਆਂ। ਸਾਡੀ ਮਾਇਆ ਧੀਆਂ ਦੀ ਵੀਡੀਓ ਨੂੰ ਲਾਈਕ ਕਰਿਆ ਕਰੋ ਦੇਸਾਂ ਵਿਦੇਸਾਂ।
ਹਾਂ। ਹਾਂ।
ਹਾਂਜੀ, ਹੁਣ ਮੈਂ ਆ ਚੁੱਕੀ ਜੀ ਘਰ ਆ। ਸੋਰੀ, ਮੈਂ ਉੱਥੇ ਦੀ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਕੋਤਵਾਲੀ ਸਾਹਿਬ ਗੁਰਦੁਆਰੇ 'ਚ ਮੈਂ ਗਈ ਨਹੀਂ, ਹੈ ਨਾ। ਉੱਥੇ ਗਈ ਸੀ ਗੁਰਦੁਆਰਾ ਸਾਹਿਬ ਪਥਰੇੜੀਆਂ, ਪਰ ਉੱਥੇ ਵੀ ਨਾ ਬੱਸ ਨੇ ਹੈਰਾਨ ਕਰਿਆ ਅੱਜ, ਬਹੁਤ ਔਖਾ, ਮਤਲਬ ਟਾਈਮ ਨਹੀਂ ਲੱਗਿਆ, ਉੱਥੇ ਭੀੜ ਵੀ ਸੀਗੀ ਅੱਜ ਐਤਵਾਰ ਤਾਂ। ਅਤੇ ਮੈਂ ਫਿਰ ਕਦੇ ਗਈ ਤਾਂ ਫਿਰ ਜ਼ਰੂਰ ਬਣਾਊ, ਕੋਤਵਾਲੀ ਸਾਹਿਬ ਦਾ ਬਣਾਊਂਗੀ। ਅਤੇ ਵਲੋਗ ਵੇਖਿਓ, ਵਲੋਗ ਨੂੰ ਪਿਆਰ ਦਿਓ, ਤੁਹਾਨੂੰ ਅੱਜ ਤੱਕ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਅਤੇ ਹੁਣ ਲੱਗੇ ਚਾਹ ਪੀਣ। ਬਾਏ ਬਾਏ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰ ਦਿਓ।
ਹੈਲੋ ਜੀ, ਇਹ ਹੈ ਜੀ ਦੂਏ ਦਿਨ ਦੀ ਵੀਡੀਓ ਜੀ।
Thank you, bell icon ਦੱਬ ਲਿਓ।
ਇਹ ਦੂਆ ਦਿਨ ਆ। ਸਹਿਜਪ੍ਰੀਤ ਦਿਖਾਵਾਂ ਤੁਹਾਨੂੰ, ਸਕੂਲ ਨੂੰ ਜਾਣ ਨੂੰ ਤਿਆਰ ਬੈਠੀ ਆ। ਪਿੱਛੇ ਦਾ ਦੇਖੋ ਵੈਦਰ ਕਿਵੇਂ ਦਾ ਏ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਆ। ਜਦੋਂ ਕਿਤੇ ਜਾਣਾ ਹੁੰਦਾ ਉਦੋਂ ਧੁੱਪ ਵੀ ਨਹੀਂ ਆਉਂਦੀ ਹੈਗੀ। ਆਪਣਾ ਸੋਹਣਾ ਪੁੱਤ।
ਆਹ ਦੇਖੋ ਧੁੱਪ ਨਿਕਲੀ ਹੋਈ ਬਹੁਤ ਸੋਹਣੀ, ਬਾਹਰ ਦਾ ਵੈਦਰ ਹੈ। ਆ ਪੰਜਾਬ, ਸੋਹਣਾ ਪੰਜਾਬ। ਬੈਗ ਟੰਗੇ ਹੋਇਆ ਮੈਂ ਤਾਂ ਸਹਿਜ ਦਾ ਬੈਗ ਹੈ, ਸਕੂਲ ਬੈਗ।
ਕੱਪ
ਨਵਾਂ ਲੈ ਕੇ ਆਉਂਗੇ ਆਪਾਂ। ਦੇਖੋ ਸੱਜਰੀ ਸਵੇਰ ਪੰਜਾਬ ਦੀ, ਓਸ ਚੜੀ ਹੋਈ ਆ ਹਲੇ ਆਏ ਨਾ, ਤੇ ਓਸ ਪਈ ਹੋਈ ਹੈ, ਤੁਹਾਨੂੰ ਦਿਖਦੀ ਹੋਵੇ। ਚਿੜੀਆਂ ਉੱਡ ਰਹੀਆਂ ਕਿਤੇ, ਚਿੜੀਆਂ ਚਹਿਕ ਰਹੀਆਂ। ਗੱਡੀਆਂ ਦੀ ਆਵਾਜ਼ਾਂ ਆ ਰਹੀ ਹੋਣੀ ਤੁਹਾਨੂੰ, ਨੇੜੇ ਹੀ ਉਹ ਆ ਗੱਡੀਆਂ ਇੱਥੇ, ਸੜਕ ਨੇੜੇ ਹੀ ਹੈ। ਆ ਦੂਏ ਦਿਨ ਦੀ ਆ, ਆਣੇ ਵਾਲੀ ਹੈ ਇਹਦੀ ਵੈਨ ਬਸ। ਕੇ ਸਕੂਲ ਹੁਣ ਲੱਗੀ ਜੇ ਕੱਪੜੇ ਧੋਣ ਚੱਲੀ ਆ, ਕੱਪੜੇ ਧੋਵਾਂਗੇ, ਠੀਕ ਹੈ, ਮਿਲਦੇ ਆ। ਚੁੱਕੇ ਜੀ ਆ ਬਾਹਰ ਆ ਚੁੱਕੀ ਹਾਂ ਮੈਂ। ਆ ਦੇਖੋ ਧੁੱਪ ਨਿਕਲੀ ਹੋਈ ਬਹੁਤ ਸੋਹਣੀ, ਠੀਕ ਹੈ ਜੀ। ਤੇ ਧੋਵਾਂਗੇ ਹੁਣ ਕੱਪੜੇ, ਕੱਪੜੇ ਧੋਵਾਂਗੇ ਹੁਣ, ਸੁੱਕਣੇ ਪਾਉਂਗੀ ਫਿਰ ਕਰਾਂ। ਸਤਿ ਸ਼੍ਰੀ ਅਕਾਲ ਜੀ। ਸਾਫ਼ ਕਰ ਦੂੰਗਾ ਪਹਿਲਾਂ, ਵਾਸ਼ਰੂਮ ਗੰਦਾ ਹੋਇਆ ਵਾ। ਕਰ ਦੋ ਤੁਹਾਨੂੰ ਦਿਖਾਵਾਂ। ਇਹ ਗਰਮ ਪਾਣੀ ਵਾਲੀ ਟੂਟੀ ਹੈ ਜੀ ਆਪਣੀ, ਠੀਕ ਹੈ, ਗੀਜ਼ਰ ਵਾਲੀ। ਉਹ ਦੇਖੋ ਗੀਜ਼ਰ ਲੱਗਿਆ ਹੋਇਆ। ਇਹ ਵਾਲੀ ਹੈ ਟੰਕੀ ਵਾਲੇ ਪਾਣੀ ਦੀ, ਇਹ ਤਾਜ਼ੇ ਪਾਣੀ ਦੀ ਹੈ। ਇਹ ਉਹ ਹੈ, ਆਹ ਆਪਾਂ ਨੇ ਸ਼ਾਵਰ ਤਾਰਿਆ ਹੋਇਆ, ਕਿਉਂਕਿ ਇਹ ਨਾ ਇਹਨਾਂ 'ਚ ਪਾਣੀ 'ਚ ਮਰਦਾ, ਸੀਲਿੰਗ ਰਹਿੰਦੀ ਹੈ, ਫੁਹਾਰੇ ਕਰਕੇ ਫਿਰ ਤਾਰਤਾ। ਤੇ ਆਹ ਥੋੜ੍ਹੇ ਜਿਹੇ ਕੱਪੜੇ ਹੈ, ਧੋ ਦੂੰਗੀ। ਮਿਲਦੇ ਹਾਂ ਤੁਹਾਨੂੰ ਕੱਪੜੇ ਧੋ ਕੇ, ਠੀਕ ਹੈ। ਕੱਪੜੇ ਧੋਣ ਤੋਂ ਬਾਅਦ ਫਿਰ ਮਿਲਦੀ ਹਾਂ, ਸੁੱਕਣੇ ਪਾਉਂਗੀ, ਫਿਰ ਕਰਾਂਗੇ ਹੋਰ ਗੱਲਾਂ ਬਾਤਾਂ, ਠੀਕ ਹੈ ਜੀ। ਵਲੋਗ ਪੂਰਾ ਵੇਖਿਆ ਕਰੋ, ਬਹੁਤ ਮਿਹਨਤ ਲੱਗਦੀ ਵਲੋਗ ਬਣਾਉਣ। ਆਹ ਵੇਖੋ, ਆਹ ਮੇਰਾ ਉਹ ਹੈ ਜਿੱਥੇ ਮੈਂ ਬਣਾਉਂਦੀ ਹਾਂ, ਸਟੈਂਡ ਮੇਰਾ ਇਹ, ਤੁਸੀਂ ਵੇਖ ਸਕਦੇ ਹੋ। ਹੈਲੋ, ਜੇਕਰ ਤੁਸੀਂ ਐਵੇਂ ਵੀਡੀਓ ਬਣਾਉਣੀ ਹੁੰਦੀ ਹੈ ਨਾ, ਕਈ ਵਾਰ ਤੁਸੀਂ ਦੇਖਦੇ ਹੋ ਸ਼ੀਸ਼ੇ ਵੱਲ, ਤੁਸੀਂ ਜਿਵੇਂ ਐਵੇਂ ਵੀਡੀਓ ਬਣਾਉਣੀ ਹੈ, ਫਿਰ ਤੁਸੀਂ ਨਾ ਆਪਣੇ ਆਪ ਨੂੰ ਨਹੀਂ ਦੇਖਣਾ ਫੋਨ ਉਹਦੇ ਵਿੱਚ ਸ਼ੀਸ਼ੇ 'ਚ, ਤੁਸੀਂ ਕੈਮਰੇ 'ਚ ਦੇਖਣਾ, ਜਿੱਥੇ ਆਹ ਵਾਲਾ ਕੈਮਰਾ ਨਹੀਂ ਹੈ ਜਿੱਥੇ, ਤੁਸੀਂ ਇੱਥੇ ਵੇਖਣਾ। ਜਦ ਤੁਸੀਂ ਇੱਥੇ ਵੇਖ ਕੇ ਵੀਡੀਓ ਬਣਾਓਗੇ ਨਾ, ਪਬਲਿਕ ਨੂੰ ਲੱਗੂਗਾ ਤੁਸੀਂ ਉਹਦੇ ਵੱਲ ਦੇਖ। ਹੁਣ ਦੇਖੋ ਮੈਂ ਕੈਮਰੇ ਵੱਲ ਦੇਖ ਰਹੀ ਹਾਂ, ਤੁਹਾਨੂੰ ਐਂ ਲੱਗੂਗਾ ਵੀ ਮੈਂ ਤੁਹਾਡੇ ਵੱਲ ਵੇਖ ਰਹੀ ਹਾਂ। ਜੇ ਮੈਂ ਐਂ ਆਪਣੇ ਆਪ ਨੂੰ ਦੇਖੂੰਗੀ, ਐਂ ਕਰੂੰਗੀ, ਐਂ ਕਰੂੰਗੀ, ਫਿਰ ਤਾਂ ਪਤਾ ਨਹੀਂ ਲੱਗਣਾ ਕੁਛ ਵੀ, ਹੈ ਨਾ। ਜੇ ਐਂ ਕਰਕੇ ਕੈਮਰੇ 'ਚ ਦੇਖ ਕੇ ਵੀਡੀਓ ਬਣਾਉਂਗੀ ਤਾਂ ਫਿਰ ਵਧੀਆ ਲੱਗਣਾ।
ਚਲੋ ਧੋ ਲੈਂਦੀ ਕੱਪੜੇ, ਫਿਰ ਮਿਲਦੇ। ਸਹਿਜ ਦੇ ਵੀ ਰੋਜ਼ ਮੈਨੂੰ ਧੋਣੇ ਪੈਂਦੇ ਕਿਉਂਕਿ ਸਕੂਲ ਦੀ ਵਰਦੀ ਹੁੰਦੀ ਹੈ ਨਾ ਉਹਦੀ, ਇਸ ਕਰਕੇ ਸਰਫ ਵਾਲਾ ਡੱਬਾ ਰਹਿ ਗਿਆ। ਸਰਫ ਵਾਲਾ ਡੱਬਾ ਕਮਰੇ 'ਚ ਰਹਿ ਗਿਆ, ਲੈ ਕੇ ਆਉਂਦੀ ਹਾਂ। ਆਹ ਦੇਖੋ, ਆਹ ਤਾਜ਼ੇ, ਆਹ ਗਰਮ ਪਾਣੀ ਵਾਲੀ ਟੂਟੀ ਹੈ ਇਹ, ਆਹ ਵਾਲੀ ਟੂਟੀ ਗਰਮ ਪਾਣੀ ਵਾਲੀ ਹੈ। ਗਰਮ ਪਾਣੀ ਨਾਲ ਨਾ ਜਲਦੀ ਮੈਲ ਛੇਤੀ ਖੁਰ ਜਾਂਦੀ ਹੈ, ਐਵੇਂ ਗਰਮ ਪਾਣੀ ਆਉਂਦਾ। ਇਹਨੂੰ ਚੱਕ ਲਿਆਉਂਦੀ ਹਾਂ ਡੱਬਾ, ਰਹਿ ਗਿਆ ਆਪਣਾ ਸਰਫ ਵਾਲਾ। ਉਹ ਤਾਂ ਇੱਥੇ ਰੱਖਦੇ ਨੇ, ਪਰ ਇੱਥੇ ਨਾ ਸਹਿਜ ਨਹੀਂ ਛੱਡਦੀ। ਸਹਿਜ ਬਹੁਤ ਬੈਰਣ ਹੈ ਸਰਫ ਦੀ, ਸਾਰਾ ਘੋਲ ਦੂਗੀ। ਕੱਪੜੇ ਧੋਨੀ ਆ ਮੈਂ, ਫਿਰ ਐਂ ਕਹੂਗੀ ਕੱਪੜੇ ਧੋਨੀ ਆ, ਮੈਂ ਤਾਂ ਕੱਪੜੇ ਧੋਨੀ ਆ।
ਇਹਦੇ ਵਿੱਚ ਗਰਮ ਪਾਣੀ ਪਾਤਾ, ਠੀਕ ਹੈ। ਆਹ ਸਰਫ ਐਕਸਲ ਸਰਫ ਹੈ, ਆਹ ਸਰਫ ਐਕਸਲ ਹੈ ਜੀ ਸਰਫ, ਤੁਹਾਨੂੰ ਪਤਾ ਸਰਫ ਐਕਸਲ ਤਾਂ ਨਹੀਂ ਛੱਡਦਾ ਹੈਗਾ। ਗਰਮ ਪਾਣੀ 'ਚ ਭੇਜ ਦਿੰਦੇ ਆ ਥੋੜਾ ਟਾਈਮ, ਫਿਰ ਉਹ ਲੱਗਦਾ। ਤੁਸੀਂ, ਮੈਂ ਮਸ਼ੀਨ 'ਚ ਨਹੀਂ ਧੋਂਦੀ ਕੱਪੜੇ, ਮੈਨੂੰ ਕਾਹਲ ਪਾਉਂਦੀ ਮਸ਼ੀਨ 'ਚ ਕੱਪੜੇ ਧੋਂਦੇ ਹੋਏ। 2-2 ਘੰਟੇ ਬੈਠੇ ਰਹੋ, ਕਦੋਂ ਧੋਊ, ਕਦੋਂ ਕਿਆ ਕਰੂ। ਆ ਦੇਖੋ, ਆਪਾਂ ਤਾਂ ਇਹ 'ਚ ਭੇਜ ਦੇਵਾਂਗੇ ਕੱਪੜੇ। ਪਾਣੀ ਗਰਮ ਹੈ ਇਹਦੇ ਵਿੱਚ, ਗਰਮ ਪਾਣੀ ਹੈ, ਠੰਡਾ ਨਹੀਂ ਹੈਗਾ। ਇਹਦੇ ਵਿੱਚ ਡੋਬ ਦਿੰਦੀ ਹਾਂ ਥੋੜਾ ਟਾਈਮ, ਫਿਰ ਛੇਤੀ ਹੀ ਮੈਲ ਹੋ ਜਾਂਦੀ ਹੈ, ਇਹਦੀ ਹੋ ਜਾਂਦੀ ਹੈ ਗਰਮ ਪਾਣੀ 'ਚ। ਨਾਲੇ ਸਰਫ ਐਕਸਲ ਤਾਂ ਮੈਲ ਦਾ ਦੁਸ਼ਮਣ ਹੈ, ਸਰਫ ਐਕਸਲ ਨਹੀਂ ਛੱਡਦਾ ਹੈਗਾ ਜੀ ਮੈਲ। ਪੂਰਾ ਵਧੀਆ। ਸਹਿਜ ਦੇ ਕੱਪੜੇ ਨੇ ਸਾਰੇ, ਤੁਸੀਂ ਦੇਖੋਗੇ ਨਾ ਜ਼ਿਆਦਾ ਕੱਪੜੇ ਸਹਿਜ ਦੇ ਨੇ। ਗੰਦੇ ਵੀ ਪਤਾ ਕਿਆ ਕਰਦੇ, ਮਿੱਟੀ ਲਾਉਂਦੀ ਹੈ ਬਸ, ਮਿੱਟੀ ਵਾਲੇ ਕੱਪੜੇ ਹੁੰਦੇ ਇਹਦੇ, ਹੋਰ ਕੋਈ ਨਹੀਂ ਹੁੰਦੇ ਹੈਗੇ ਨੇ ਖਾਸ। ਦੇਣਾ ਇਹਨੂੰ ਮੈਂ ਤੋਂ ਕਰਨਾ ਹੈਗਾ। ਇੰਨੇ ਕੁ ਆ ਗਏ, ਇੰਨੇ ਕੁ ਹੋਰ ਆ ਜਾਣਗੇ। ਠੀਕ ਹੈ, ਕਈ ਕਹਿੰਦੇ ਨੇ ਕੰਮ ਤਾਂ ਕਰਦੀ ਨਹੀਂ, ਵੀਡੀਓ ਬਣਾਉਂਦੀ ਰਹਿੰਦੀ, ਫੋਨ 'ਚ ਬੈਠੀ ਰਹਿੰਦੀ। ਦੇਖ ਲਓ ਮਰਨੇ ਹੋ, ਮੈਂ ਕੰਮ ਵੀ ਕਰਦੀ ਹਾਂ। ਜੇ ਮੈਂ ਵੀਡੀਓ ਬਣਾਉਂਦੀ ਨਾ, ਇਹ ਵੀ ਇੱਕ ਕੰਮ ਹੀ ਹੈ ਮੇਰਾ। ਗੱਲਾਂ ਬਣਾਈ ਜਾਂਦੇ ਹੋ, ਗੱਲਾਂ ਤੋਂ ਬਿਨਾਂ ਹੋਰ ਕੰਮ ਹੀ ਨਹੀਂ ਰਹਿ ਗਿਆ। ਇੰਨਾ ਖਿਝ ਚੜ੍ਹਦੀ ਹੈ ਮੈਨੂੰ ਇਹੋ ਜਿਹੇ ਬੰਦਿਆਂ ਦੇ। ਖੂਹ 'ਚ ਛਾਲ ਮਾਰੋ ਇਹੋ ਜਿਹੇ ਬੰਦੇ ਹੋ, ਦੂਜਿਆਂ ਦੀਆਂ ਗੱਲਾਂ ਬਣਾਉਣ ਤੋਂ ਬੈਟਰ ਹੈ ਕਿ ਖੂਹ 'ਚ ਛਾਲ ਮਾਰੋ ਜਾ ਕੇ। ਚਲੋ ਮੈਂ ਫਿਰ ਮਿਲਦੀ ਹਾਂ ਹੁਣ, ਠੀਕ ਹੈ। ਕੱਪੜੇ ਧੋ ਦੂੰ। ਹਾਂਜੀ, ਮੈਂ ਕੱਪੜੇ ਧੋ ਕੇ ਆ ਚੁੱਕੀ ਹਾਂ, ਹੁਣ ਪਾਉਣੀ ਸੁੱਕਣੇ, ਠੀਕ ਹੈ, ਸੁੱਕਣੇ ਪਾ ਦੇਣੀ ਫਟਾਫਟ, ਫਿਰ ਬਣਾਉਂਗੇ ਚਾਹ, ਫਿਰ ਬੈਠੂਗੇ। ਅੱਜ ਮੈਂ ਸਹਿਜ ਲਈ ਲਿੱਤੀ ਇੱਕ ਸਪੈਸ਼ਲ ਚੀਜ਼, ਸਹਿਜ ਨੱਚਦੀ ਫਿਰੂਗੀ ਹੁਣ ਦੇਖ ਕੇ। ਉਹ ਪਈ ਹੈ ਬਾਲਟੀ, ਸੁੱਕਣੇ ਪਾ ਦਿੰਦੀ ਹਾਂ। ਕੁਝ ਕੱਪੜੇ ਨਾ ਉੱਥੇ ਰਹਿ ਗਏ ਬਾਥਰੂਮ 'ਚ, ਪਹਿਲਾਂ ਉਹ ਲਿਆਉਣੀ ਚੱਕ ਕੇ।
ਹਾਂਜੀ, ਆ ਦੇਖੋ ਚਾਹ ਬਣ ਚੱਲੀ ਹੈ। ਆ ਮੈਂ ਪਾਤਾ ਦੁੱਧ ਵਿੱਚ, ਅੱਜ ਜਿਹਨੇ ਪੀਣੀ ਹੈ welcome ਹੈ। ਆ ਦੇਖੋ ਬੋਲੀ ਖਾ ਚੁੱਕੀ ਹੈ ਚਾਹ। ਤੇ ਸਹਿਜ ਲਈ ਮੈਂ ਕੀ ਲਿੱਤਾ ਹੈ ਤੁਹਾਨੂੰ ਅੱਗੇ ਵੀਡੀਓ 'ਚ ਦਿਖ ਜੂਗਾ, ਠੀਕ ਹੈ। ਚਾਹ ਪੀਣੀ ਹੈ ਤਾਂ ਆ ਸਕਦੇ ਹੋ, ਤੁਹਾਨੂੰ ਖੁੱਲ੍ਹਾ ਸੱਦਾ ਹੈ ਜੀ। ਹਾਂਜੀ, ਮੈਂ ਬਣਾ ਲਈ ਚਾਹ ਤੇ ਮੈਂ ਸਹਿਜਪ੍ਰੀਤ ਲਈ ਕੀ ਲਿੱਤਾ ਸਪੈਸ਼ਲ ਉਹ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਖੁਸ਼ ਹੋ ਜੂਗੀ ਦੇਖ ਕੇ, ਮਰਨੇ ਵਾਲੀ ਹੋ ਜੂਗੀ ਦੇਖ ਕੇ। ਮੈਂ ਉਹਦੇ ਲਈ ਲਿੱਤੀ ਹੈ ਕੀ ਆ ਵਾਟਰ ਬੋਤਲ, ਆ ਪਾਣੀ ਵਾਲੀ ਬੋਤਲ ਲਿੱਤੀ ਹੈ ਮੈਂ ਨਹੀਂ ਉਹਦੇ ਲਈ ਅੱਜ। ਤੇ 100 ਰੁਪਏ ਦੀ ਆਈ ਹੈ ਇਹ, 100 ਦੀ। ਰੱਖਦੀ ਨਹੀਂ ਹੈਗੀ, ਤੁਹਾਨੂੰ ਦਿਖਾਵਾਂ। ਆ ਦੇਖੋ ਕਿਆ ਹਾਲ ਕਰਿਆ ਵਾ। ਆਹ ਵਾਲੀ ਬੋਤਲ ਨਾ ਦੀ 300 ਦੀ ਆਈ ਤੀ, ਆ 300 ਰੁਪਏ ਦੀ ਲਈ ਤੀ ਮੈਂ, ਠੀਕ ਹੈ। ਆਹ ਆਈ 100 ਦੀ। ਹੁਣ ਮੈਂ ਆਹੀ ਲੈਣੀ ਹਲਕੀ, ਇਹਦੇ 'ਚ ਬਹੁਤ ਫਰਕ ਹੈ, ਹੁਣ ਤਾਂ ਦੇਖੋ ਨਹੀਂ ਪਤਾ ਲੱਗਦਾ, ਪਰ ਉਹਨੇ ਆਹ ਦੇਖੋ ਆਹ ਤੋੜਤੀ। ਕੁਛ ਸਕੂਲ ਵਾਲਿਆਂ ਦੀ ਵੀ ਗਲਤੀ ਹੈ, ਹੈ ਨਾ, ਸਕੂਲ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਬੱਚਾ ਵੀ ਕਿਆ ਕਰਦਾ ਕਿਆ ਨਹੀਂ। ਆਹ ਢੱਕਣ ਕਰਕੇ ਖਰਾਬ ਹੋ ਗਈ, ਹੁਣ ਤਾਂ ਨਹੀਂ ਪਈ ਆ ਇਹ, ਢੱਕਣ ਕਰਕੇ ਖਰਾਬ ਹੋ ਗਈ ਆ, ਢੱਕਣ ਨੇ ਕਰਤਾ ਇਹਦਾ। ਮੈਂ ਤਾਂ ਦੂਈ ਲੱਗੀ ਦੀ ਲੈਣ ਦੇ ਲਈ ਬੋਤਲ, ਦੂਸਰੀ ਨਹੀਂ ਹੁੰਦੀ ਉਹ ਵਾਲੀ ਲੈਣੀ ਤੀ। ਆ ਦੇਖੋ ਹਾਲਤ ਖੁਸ਼ ਹੋ ਜੂਗੀ ਦੇਖ ਕੇ।
ਚੌਥੀ ਬੋਤਲ ਹੈ ਇਹ, ਜਦ ਤੇ ਸਕੂਲ ਲੱਗੀ ਹੈ ਨਾ, ਇਹਦੀ ਚੌਥੀ ਬੋਤਲ ਹੈ ਇਹ। ਹਾਂਜੀ, ਤੇ ਆਜੋ ਪੀ ਲਓ ਚਾਹ। ਅੱਜ ਨਾਲ ਖਾਣ ਨੂੰ ਮੈਂ ਕੁਛ ਨਹੀਂ ਲਿਆ, ਅੱਛਾ ਚਾਹ ਪੀ ਲਓ। ਤੇ ਵੀਡੀਓ ਪਿਆਰ ਦਿਓ, ਵੀਡੀਓ ਦੇਖਿਆ ਕਰੋ ਪੂਰੀ, ਠੀਕ ਹੈ। ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਦੱਬ ਕੇ ਜਾਇਓ, ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ, ਠੀਕ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ ਮਿਲਾਂਗੇ, ਠੀਕ ਹੈ। ਅੱਜ ਦਾ ਵਲੌਗ ਇੰਨਾ ਹੀ ਹੈ, ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ। ਜਿਉਂਦੇ ਵਸਦੇ ਰਹੋ ਸਾਰੇ ਜਣੇ, ਚੰਗੀਆਂ ਸਿਹਤਾਂ ਮਾਣੋ, ਠੀਕ ਹੈ। ਦੇਸਾਂ ਵਿਦੇਸਾਂ 'ਚ ਜਿੱਥੋਂ ਵੀ ਵੀਡੀਓ ਦੇਖਦੇ, ਵੀਡੀਓ ਨੂੰ ਪਿਆਰ ਦਿਆ ਕਰੋ, ਠੀਕ ਹੈ ਜੀ। Thank you so much, bye bye, ਸਤਿ ਸ਼੍ਰੀ ਅਕਾਲ।